ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ, ਤੁਹਾਡੇ ਨਾਲ ਆ gurpreetsinghchattha। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਨੂੰ ਲੈ ਕੇ। ਇੱਕ ਜੂਨ ਨੂੰ VOTING ਹੁੰਦੀ ਹੈ, ਉਸ ਤੋਂ ਬਾਅਦ ਐਗਜ਼ਿਟ ਪੋਲ ਸਰਵੇ ਸਾਹਮਣੇ ਆਉਂਦੇ ਨੇ, ਬਹੁਤ ਹੀ ਹੈਰਾਨੀਜਨਕ। ਉਸ ਤੋਂ ਬਾਅਦ ਨਤੀਜਿਆਂ ਦੇ ਵਿੱਚ ਕੁਝ ਕੁ ਘੰਟੇ ਬਾਕੀ ਨੇ, ਪਰ ਹਾਲਾਤ ਕੀ ਨੇ? ਜਿਹੜੇ ਐਗਜ਼ਿਟ ਪੋਲ ਸਰਵੇ ਨੇ ਉਹਨਾਂ ਨੇ ਜੋ ਹਾਲਾਤ ਨੇ ਉਹ ਪੰਜਾਬ ਦੇ, ਉਸ ਨੂੰ ਲੈ ਕੇ ਲੋਕਾਂ ਨੂੰ ਸ਼ਸ਼ੋਪੰਜ ਦੇ ਵਿੱਚ ਪਾ ਦਿੱਤਾ ਹੈ। ਪਰ ਸੱਚਾਈ ਕੀ ਹੈ? ਜਿਹੜੇ ਟੈਕਸਟ ਪੋਲ ਸਰਵੇ ਸੀ ਉਹਦੇ ਵਿੱਚ ਤੇ ਇਹਦੇ ਵਿੱਚ ਅੰਤਰ ਕੀ ਹੈ? ਪੰਜਾਬ ਦੇ ਵਿੱਚ ਕੌਣ ਕਿੰਨੀਆਂ ਸੀਟਾਂ ਦੇ ਉੱਤੇ ਖੜਾ ਨਜ਼ਰ ਆ ਰਿਹਾ ਹੈ ਜਾਂ ਕਿੰਨੀਆਂ ਸੀਟਾਂ ਕਿਹੜੀ ਪਾਰਟੀ ਲੈ ਸਕਦੀ ਹੈ, ਇਹਦੇ ਵਿੱਚ ਸੱਚਾਈ ਕੀ ਹੈ, ਇਹਨਾਂ ਐਗਜ਼ਿਟ ਪੋਲ ਸਰਵਿਆਂ ਦੀ ਕੀ ਸੱਚਾਈ ਹੈ ਤੇ ਪੰਜਾਬ ਦੇ ਜ਼ਮੀਨੀ ਪੱਧਰ ਤੇ ਜਿਹੜੇ ਹਾਲਾਤ ਨੇ ਉਹਨਾਂ ਵਿਚਲੀ ਸੱਚਾਈ ਕੀ ਹੈ, ਇਹਦੇ ਉੱਤੇ ਪੜਚੋਲ ਕਰਨ ਲਈ ਤੇ ਸੱਚਾਈ ਦੱਸਣ ਲਈ ਕਿ ਕਿੰਨੀਆਂ ਸੀਟਾਂ ਤੇ ਕਿਹੜੀ ਪਾਰਟੀ ਪੰਜਾਬ ਅੰਦਰ ਖੜੀ ਹੈ, ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਹਾਜ਼ਰ ਨੇ ਸੀਨੀਅਰ ਪੱਤਰਕਾਰ ਐਸ ਪੁਰਸ਼ੋਤਮ ਜੀ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਸਰ ਪ੍ਰੋਗਰਾਮ 'ਚ, ਨਿੱਘਾ ਸਵਾਗਤ ਹੈ, ਜੀ ਆਇਆਂ ਨੂੰ।
ਮੈਂ ਨਿਡਰ ਪੰਜਾਬ ਵੇਖਣ ਵਾਲੇ ਨੂੰ, ਦੇਸ਼ ਵਿਦੇਸ਼ 'ਚ ਜਿਹੜੇ ਸਰੋਤੇ ਆ, ਦਰਸ਼ਕ ਆ, ਉਹਨਾਂ ਦਾ ਸਵਾਗਤ ਕਰਦਾ ਤੇ ਚੱਠਾ ਸਾਹਿਬ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਮੌਕਾ ਦਿੱਤਾ।
ਜੀ ਸਰ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਜਿਹੜੇ ਐਗਜ਼ਿਟ ਪੋਲ ਸਰਵੇ ਨੇ ਉਹਨਾਂ ਬਾਰੇ ਸਾਰੇ ਦਰਸ਼ਕਾਂ ਨੂੰ ਪਤਾ ਲੱਗ ਚੁੱਕਿਆ ਹੈ, ਜਿਹੜੇ ਜਿਹੜੇ ਚੈਨਲਾਂ ਨੇ ਕਰੇ ਸੀ, ਜਿਵੇਂ india ਟੀਵੀ ਨੇ, ਮੈਰਿਟਰਾਈਜ਼ ਨੇ, ਨਿਊਜ਼ ਏਟੀਨ ਨੇ, india ਟੂਡੇ ਨੇ, ਆਜ ਤੱਕ ਨੇ, ਸਾਰੇ ਜਿਹੜੇ ਚੈਨਲਾਂ ਨੇ ਆਪਣੇ ਆਪਣੇ ਪਾਏ ਸੀਗੇ। ਪਰ ਮੇਰਾ ਪਹਿਲਾ ਸਵਾਲ ਇਹ ਹੈ, ਆਪਾਂ ਵੱਖ-ਵੱਖ ਪਾਰਟੀਆਂ ਨੂੰ ਲੈ ਕੇ ਚਰਚਾ ਕਰਾਂਗੇ ਕਿ ਕਿਹੜੀ ਪਾਰਟੀ ਕਿੰਨੇ ਕਿਹੜੇ ਸਥਾਨ ਤੇ ਖੜੀ ਨਜ਼ਰ ਆਉਂਦੀ ਹੈ। ਸਭ ਤੋਂ ਪਹਿਲਾਂ ਨਾ ਆਮ ਆਦਮੀ ਪਾਰਟੀ ਦਾ ਤੁਸੀਂ ਦੱਸ ਦਿਓ, ਬਹੁਤ ਸਾਰੇ ਸਰਵੇਆਂ ਨੇ ਦੋ ਤੋਂ ਚਾਰ ਸੀਟਾਂ ਦਿੱਤੀਆਂ ਨੇ, ਕਈਆਂ ਨੇ ਤਿੰਨ ਤੋਂ ਛੇ, ਕਈਆਂ ਨੇ ਇੱਕ, ਕਈਆਂ ਨੇ ਦੋ, ਪਰ ਜ਼ਿਆਦਾਤਰ ਜਿਹੜੇ ਸਰਵੇ ਨੇ ਉਹਨਾਂ ਨੇ ਤਿੰਨ ਤੋਂ ਘੱਟ ਸੀਟਾਂ ਦਿੱਤੀਆਂ ਨੇ ਤੇ ਵੱਧ ਤੋਂ ਵੱਧ ਛੇ ਸੀਟਾਂ ਆਮ ਆਦਮੀ ਪਾਰਟੀ ਦੇ ਹਿੱਸੇ ਦਿਖਾਈਆਂ ਗਈਆਂ ਨੇ। ਕੀ ਲੱਗ ਰਿਹਾ ਜ਼ਮੀਨੀ ਪੱਧਰ ਤੇ ਜਿਹੜੇ ਹਾਲਾਤ ਨੇ, ਛੇ ਤੋਂ ਉੱਪਰ ਟੱਪ ਸਕਦੀ ਆਮ ਆਦਮੀ ਪਾਰਟੀ ਕਿ ਨਹੀਂ?
ਦੇਖੋ ਜੀ ਚੱਠਾ ਸਾਹਿਬ, ਤੁਹਾਡਾ ਬਹੁਤ ਅੱਛਾ ਸਵਾਲ ਆ, ਇਹ ਬੜਾ ਭਖਦਾ ਆ, ਕਿਉਂਕਿ ਪੰਜਾਬ ਦੇ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ ਸਰਕਾਰ ਆ, ਇਹਦੇ ਉੱਤੇ ਸਵਾਲ ਉੱਠ ਰਹੇ, ਇਹਦੀ ਗੱਲ ਕੀਤੀ ਜਾਣੀ, ਇਹ ਹਰ ਦਰਸ਼ਕ ਦੀ ਇੱਕ ਦਿਲ ਦੀ ਖਾਹਿਸ਼ ਆ ਕਿ ਸਾਨੂੰ ਸਹੀ ਪੋਜੀਸ਼ਨ ਸਾਡੇ ਸਾਹਮਣੇ ਆਵੇ। ਜਿੱਥੋਂ ਤੱਕ ਤੁਸੀਂ ਐਗਜ਼ੈਕਟ ਪੋਲ ਦੀ ਗੱਲ ਕੀਤੀ ਆ, ਉਹਨਾਂ ਨੇ ਜ਼ੀਰੋ ਤੋਂ ਦੋ ਦਿੱਤੇ ਆ, ਕਈਆਂ ਤਿੰਨ ਦਿੱਤੇ ਆ, ਜ਼ਿਕਰ ਕੀਤਾ ਤੁਸੀਂ, ਪਰ ਜ਼ੀਰੋ ਤੋਂ ਦੋ ਜਿਹੜਾ ਉਹ ਬਹੁਤ ਚਸਤਰ ਚਰਚਿਤ ਆ। ਹਾਂਜੀ, ਕਿ ਆਮ ਜਿਹੜੀ ਵਿਰੋਧੀ ਧਿਰਾਂ ਨੇ ਉਹਨੂੰ ਬਹੁਤ ਇਸ਼ੂ ਬਣਾਇਆ। ਪਰ ਮੈਂ ਇੱਥੇ ਇੱਕ ਗੱਲ ਕਰਨੀ ਚਾਹਾਂਗਾ ਕਿ ਰੂਲਿੰਗ ਪਾਰਟੀ ਆ ਆਮ ਆਦਮੀ ਪਾਰਟੀ, ਤੇ ਜੇ ਮੈਂ ਪਿਛੋਕੜ ਥੋੜੀ ਝਾਤ ਮਾਰਾਂ, ਦਸ ਸਾਲ ਦੇ ਪਹਿਲੇ ਵਕਫੇ ਦੀ ਦੋ ਹਜ਼ਾਰ ਚੌਦਾਂ ਸੀਗੇ akalidal, Shiromani akalidal ਦੇ ਭਾਜਪਾ ਦੀ ਸਰਕਾਰ ਸੀਗੀ, ਉਦੋਂ ਜਿਹੜੀ VOTING ਹੋਈ ਉਸ ਵੇਲੇ ਰੂਲਿੰਗ ਪਾਰਟੀ ਨੂੰ ਐਜ ਮਿਲਿਆ ਤੇ ਉਹਨਾਂ ਨੂੰ ਛੇ ਸੀਟਾਂ ਦੇ ਉੱਤੇ ਉਹਨਾਂ ਨੇ ਬੜੇ ਆਰਾਮ ਨਾਲ ਜਿੱਤ ਪ੍ਰਾਪਤ ਕੀਤੀ ਤੇ ਤਿੰਨ ਸੀਟਾਂ ਜਿਹੜੀਆਂ ਸੀਗੀਆਂ ਉਹ congress ਦੇ ਹਿੱਸੇ ਆਈਆਂ ਤੇ ਚਾਰ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਜਿਹੜੀ ਪਹਿਲੀ ਵਾਰ ਉਦੋਂ ਚੋਣ ਮੈਦਾਨ ਸੀਗੀ ਉਹਦੇ ਹਿੱਸੇ ਆਈਆਂ, ਉਹ ਜੇਤੂ ਉਹਨਾਂ ਦੇ ਕੈਂਡੀਡੇਟ ਰਹੇ। ਜਿੱਥੋਂ ਤੱਕ ਦੋ ਹਜ਼ਾਰ ਉੱਨੀ ਦੀ ਜੇ ਮੈਂ ਗੱਲ ਕਰਾਂ, ਅੱਜ ਤੋਂ ਪੰਜ ਸਾਲ ਪਹਿਲੋਂ ਵਾਲੀ ਗੱਲ, ਤਾਂ ਉਹਦੇ ਦਰਮਿਆਨ ਉਦੋਂ ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਜਿਹੜੇ ਕਿ ਹੁਣ ਇਸ ਵੇਲੇ ਭਾਜਪਾ 'ਚ ਨੇ, ਉਦਾਸ ਨੇ, ਨਿਰਾਸ਼ ਨੇ, ਬਿਮਾਰ ਨੇ, ਘਰ ਬੈਠੇ ਆ, ਉਦੋਂ ਉਸ ਸਮੇਂ ਉਹਨਾਂ ਦੀ ਸਰਕਾਰ ਸੀ, ਉਹ ਸੀਗੀ congress ਦੇ ਮੁੱਖ ਮੰਤਰੀ punjab। ਤੇ ਉਸ ਸਮੇਂ ਚੱਠਾ ਸਾਹਿਬ ਉਦੋਂ ਵੀ ਰੂਲਿੰਗ ਪਾਰਟੀ ਨੂੰ ਐਜ ਮਿਲਿਆ, ਜਿਹੜੇ ਅੱਠ ਆ, ਜਿਹੜਾ ਅੱਜ ਇੱਕ ਜਿੱਤ ਦਾ ਕਾਰਨ ਬਣਿਆ ਸੀਗਾ ਕਿ ਸਾਡੇ ਅੱਠ ਮੈਂਬਰ ਪਾਰਲੀਮੈਂਟ ਆ, ਇਸ ਕਰਕੇ ਸਾਨੂੰ ਘੱਟੋ ਘੱਟ ਅੱਠ ਸੀਟਾਂ ਦਿੱਤੀਆਂ ਜਾਣ ਤੇ ਆਮ ਆਦਮੀ ਪਾਰਟੀ ਪੰਜ ਲਵੇ, ਤਾਂ ਹੀ ਇਹ ਕਿ ਕਿਸੇ ਹੱਦ ਤੱਕ ਗੱਠਜੋੜ ਜਿਹੜਾ ਸਿਰੇ ਨਹੀਂ ਚੜ੍ਹ ਸਕਿਆ। ਉਸ ਸਮੇਂ ਦੋ ਹਜ਼ਾਰ ਉੱਨੀ ਚ ਜਿਹੜੀਆਂ ਅੱਠ ਸੀਟਾਂ ਜਿਹੜੀਆਂ ਸੀਗੀਆਂ ਉਹ congress, ਕਿਉਂਕਿ congress ਰੂਲਿੰਗ ਪਾਰਟੀ ਸੀਗੀ, ਉਹ ਉਹਨਾਂ ਦੀ ਹਿੱਸੇ ਆਈਆਂ ਤੇ ਚਾਰ ਆਈਆਂ ਜਿਹੜਾ ਅਕਾਲੀ ਭਾਜਪਾ ਗੱਠਜੋੜ, ਉਹਦੇ ਵਿੱਚ ਦੋ ਅਕਾਲੀਆਂ ਨੂੰ ਤੇ ਦੋ congress ਨੂੰ, ਬਾਰਾਂ ਤੇ ਇੱਕ ਆਈ ਸਿਮਰਨ ਜੀ ਆਪਣਾ ਇੱਕ ਆਈ ਸੰਗਰੂਰ ਤੋਂ ਭਗਵੰਤ ਸਿੰਘ ਮਾਨ ਜਿਹੜੀ ਅੱਜ ਮੁੱਖ ਮੰਤਰੀ punjab ਦੇ। ਇਸ ਕਰਕੇ ਰੂਲਿੰਗ ਪਾਰਟੀ ਨੂੰ ਹਮੇਸ਼ਾ ਐਜ ਮਿਲਦਾ। ਜਿਹੜੀ ਜਿੱਥੋਂ ਤੱਕ ਇਹ ਗੱਲ ਕੀਤੀ ਜਾ ਰਹੀ ਹੈ ਕੋਈ ਜ਼ੀਰੋ ਤੋਂ ਦੋ ਜਾਂ ਤਿੰਨ, ਜੋ ਕੁਝ ਜ਼ਮੀਨੀ ਹਕੀਕਤਾਂ ਸਾਹਮਣੇ ਆਈਆਂ ਨੇ ਉਹਦੇ ਵਿੱਚ ਘੱਟੋ ਘੱਟ ਜਿਹੜੀਆਂ ਸੱਤ ਜਿਹੜੀਆਂ ਨੇ ਨਾ ਉਹ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਜਿੱਤ ਕੇ ਜਾ ਰਹੀ ਆ। ਉਹਦੇ ਵਿੱਚ ਬੜਾ ਸਪਸ਼ਟ ਜਿਹਾ ਇੱਕ ਸਰਵੇ ਆ, ਮਤਲਬ ਇਹ ਐਗਜ਼ਿਟ ਪੋਲ ਵਾਲੇ ਚਲੋ ਉਹਨਾਂ ਦੇ ਸਵਾਲ ਨਹੀਂ ਕਰਦੇ, ਹੋ ਸਕਦਾ ਉਹ ਏਸੀ ਰੂਮਾਂ 'ਚ ਕਹਿ ਕੇ ਜਾਂ ਜਿਹੜਾ ਸੱਟਾ ਬਾਜ਼ਾਰ ਆ ਉਹਦੇ ਤੋਂ ਪ੍ਰਭਾਵਿਤ ਹੋ ਕੇ ਜਾਂ ਕਿਸ ਤਰ੍ਹਾਂ ਵੀ ਇਹ ਲਾ ਲਈਦੇ ਆ, ਪਰ ਜਦੋਂ ਜ਼ਮੀਨੀ ਹਕੀਕਤ ਤੇ ਵੇਖੋਗੇ ਤੁਹਾਨੂੰ ਸੱਚਾਈ ਨਜ਼ਰ ਆ ਜਾਏਗੀ ਕਿ ਆਮ ਆਦਮੀ ਪਾਰਟੀ ਜ਼ੀਰੋ ਪੁਆਇੰਟ ਤੇ ਨਹੀਂ ਰਹਿਣ ਵਾਲੀ, ਦੋ ਜਾਂ ਤਿੰਨ ਤੱਕ ਸਿਮਟ ਕੇ ਨਹੀਂ ਰਹਿਣ ਵਾਲੀ। ਉਹਦਾ ਇੱਕ ਮਤਲਬ ਤੁਹਾਡੇ ਸਾਹਮਣੇ ਆ। ਆਪਾਂ ਜੇ ਲੰਬੀ ਗੱਲ ਕਰੀਏ ਸੀਟ ਵਾਈਜ਼ ਤੇ ਉਹ ਵੀ ਆਪਾਂ ਬਿਊਰਾ ਦੇ ਸਕਦੇ ਹਾਂ, ਦੱਸ ਸਕਦੇ ਹਾਂ, ਪਰ ਜਿਹੜਾ ਸੰਖੇਪ 'ਚ ਆ ਉਹ ਘੱਟੋ ਘੱਟ ਜਿਹੜੀ ਸੱਤ ਸੀਟਾਂ ਉਹ ਜਿੱਤਣ ਜਾ ਰਹੀ ਆ, ਸੱਤ ਤੋਂ ਅੱਠ ਹੋ ਸਕਦੀਆਂ ਨੇ, ਇਹਦੇ ਆਸ-ਪਾਸ ਰਹਿ ਸਕਦੀਆਂ।
ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀਆਂ ਸੀਟਾਂ ਘਟਾ ਦਿੱਤੀਆਂ ਗਈਆਂ ਨੇ ਤਾਂ ਸੁਭਾਵਿਕ ਤੌਰ ਤੇ ਫਿਰ congress ਦੀਆਂ ਸੀਟਾਂ ਵਧਣਗੀਆਂ, ਕਿਉਂਕਿ ਦੋਵਾਂ ਧਿਰਾਂ ਦੇ ਵਿੱਚ ਮੁਕਾਬਲਾ ਸੀਗਾ। ਤੇ ਫਿਰ ਉਹਨਾਂ ਨੇ ਜਿਹੜੀਆਂ ਵਧਾ ਕੇ ਦੱਸੀਆਂ ਨੇ ਜ਼ਿਆਦਾਤਰ ਸਰਵੇ ਨੇ congress ਦੀਆਂ ਸੀਟਾਂ ਕਹਿੰਦੇ ਅੱਠ ਤੋਂ ਦਸ, ਕੋਈ ਕਹਿੰਦਾ ਸੱਤ ਤੋਂ ਨੌ, ਤਾਂ ਫਿਰ ਇਹਦੇ ਵਿੱਚ ਕੀ ਸੱਚਾਈ ਆ? ਤੁਹਾਨੂੰ ਨੌ ਦਸ ਸੀਟਾਂ congress ਲੈ ਕੇ ਜਾਂਦੀ ਨਜ਼ਰ ਆ ਰਹੀ ਹੈ punjab ਤੋਂ, ਤੇ ਕਿੱਥੋਂ ਕਿੱਥੋਂ ਫਿਰ ਇਹ ਵੀ ਦੱਸ ਦਿਓ।
ਦੇਖੋ ਜੀ, ਜਿਹੜੀਆਂ ਨੌ ਤੋਂ ਦਸ ਜਾਂ ਦਸ ਤੋਂ ਬਾਰਾਂ congress ਦਾ ਇੱਕ ਸਰਵੇ ਆ ਰਿਹਾ ਤੇ ਜਿਹੜੀ ਐਗਜ਼ੈਕਟ ਪੋਲ ਆ ਉਹ ਦੇਖੋ, ਜਿਹੜੀ ਜੇ ਆਲ india ਦੇ ਵੇਖੀਏ ਤੇ ਉਹਨਾਂ ਨੂੰ ਬਹੁਤ ਮਾਈਨਸ ਕਰਕੇ ਵੇਖਦੀਆਂ ਨੇ। ਪੰਜਾਬ 'ਚ ਹੀ ਕਿਉਂ? ਪੰਜਾਬ 'ਚ ਜਦੋਂ ਇਹੋ ਜਿਹੀ ਸਥਿਤੀ ਹੈ ਹੀ ਨਹੀਂ, ਪੰਜਾਬ ਨੂੰ ਕਿਉਂ ਇੰਜ ਕੀਤਾ ਜਾ ਰਿਹਾ? ਪੰਜਾਬ ਦੇ ਵਿੱਚ ਜਿਵੇਂ ਉਹਨਾਂ ਨੂੰ ਪਿਛਲੇ ਸਮੇਂ 'ਚ ਟੁੱਟ ਭੱਜ ਹੋਈ ਆ, ਠੀਕ ਹੈ, ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਤੋਂ ਬਾਅਦ ਜੇ ਕੋਈ ਵੱਡੀ ਪਾਰਟੀ ਕੋਈ ਆ ਰਹੀ ਆ ਤੇ ਉਹ congress ਆ, ਜਿਵੇਂ ਹੁਣ ਵੀ ਵਿਰੋਧੀ ਧਿਰ 'ਚ ਹੈਗੀ ਆ, ਉਹਦੇ ਵਿੱਚ ਉਹਨਾਂ ਦੇ ਹਿੱਸੇ ਚਾਰ ਜਾਂ ਪੰਜ ਸੀਟਾਂ ਆ ਸਕਦੀਆਂ ਨੇ, ਘੱਟ ਤੋਂ ਘੱਟ ਚਾਰ ਨਹੀਂ ਤੇ ਪੰਜ ਆ ਸਕਦੀਆਂ ਨੇ। ਕੋਈ ਇਹ ਜਿਹੜਾ ਦਸ ਤੋਂ ਲੈ ਕੇ ਬਾਰਾਂ ਤੱਕ ਆ, ਇਹ ਇੱਕ ਖਿਆਲੀ ਪੁਲਾਓ ਆ। ਇਹਦੇ ਵਿੱਚ ਮੈਂ ਇੱਕ ਸੁਣਿਆ ਸੀਗਾ, ਜਿਹੜੇ ਨੈਸ਼ਨਲ ਚੈਨਲ ਆ ਜਿਨ੍ਹਾਂ ਨੂੰ ਕਈ ਤਰ੍ਹਾਂ ਦੇ ਨਾਵਾਂ ਨਾਲ ਪੁਕਾਰਿਆ ਵੀ ਜਾਂਦਾ, ਉਸ ਪੰਜਾਬ ਜਿਹੜੇ ਹਰਿਆਣੇ ਦੀ ਸੀਟਾਂ ਹੈਗੀਆਂ ਦਸ ਟੋਟਲ ਜਿਹੜੀਆਂ ਲੋਕ ਸਭਾ ਨੇ, ਉਹਦੇ ਵਿੱਚ ਉਹ ਦੱਸ ਰਹੇ ਸੀਗੇ ਕਿ ਉੱਥੇ congress ਨੂੰ ਦਸ ਤੋਂ ਪੰਦਰਾਂ ਸੀਟਾਂ ਮਿਲ ਸਕਦੀਆਂ ਨੇ। ਇਹ ਤੇ ਤਾਮਿਲਨਾਡੂ ਬਾਰੇ ਸੀਗਾ ਉਹਨਾਂ ਦਾ, ਇੱਕ ਤਾਂ ਇਹ ਕਰਨਾਟਕਾ ਬਾਰੇ ਸੀਗਾ, ਜਿਹੜਾ ਕਿ ਐਗਜ਼ੈਕਟ ਪੋਲ ਦਾ ਜਾਂ ਜਿਹੜਾ ਚੈਨਲ ਰਾਹੀਂ ਪ੍ਰਸਾਰਣ ਹੋ ਰਿਹਾ ਸੀਗਾ, ਉਹਦੇ ਵਿੱਚ ਸੱਚਾਈ ਤੋਂ ਕੋਹਾਂ ਦੂਰ, ਉਹ ਪਹਿਲੋਂ ਸੀਟਾਂ ਦੇ ਟੋਟਲ ਅੰਕੜੇ ਨਹੀਂ ਮਿਲਦੇ। ਇਸ ਕਰਕੇ ਜ਼ਮੀਨੀ ਹਕੀਕਤਾਂ ਕੁਝ ਹੋਰ ਨੇ।
ਜੀ
ਇਹ ਜਿਹੜਾ ਇਹ ਦਸ ਤੋਂ ਬਾਰਾਂ congress ਦਾ ਲੈ ਜਾਣਾ, ਤੇ ਫਿਰ ਇਹ ਦੱਸੋ ਜੇ ਦਸ ਤੋਂ ਬਾਰਾਂ ਉਹਨਾਂ ਲੈ ਜਾਣਾ, ਆਪ ਦੇ ਹਿੱਸੇ ਫਿਰ ਜ਼ੀਰੋ ਆਉਂਦੀ ਹੈ ਜੇ ਇੱਕ ਆਉਂਦੀ ਆ, ਤੇ ਬਾਕੀ ਫਿਰ ਬਾਕੀ ਪਾਰਟੀਆਂ ਤੇ ਹੈ ਹੀ ਨਹੀਂ ਗੀਆਂ ਚੋਣ ਮੈਦਾਨ 'ਚ। ਹਾਂਜੀ, ਇਸ ਕਰਕੇ ਇਹਨਾਂ ਜਿਹੜੇ ਐਗਜ਼ੈਕਟ ਪੋਲ ਆ, ਇਹਦੇ ਉੱਤੇ ਕਈ ਵਾਰੀ ਜਿਹੜੇ ਕਿ ਬੁੱਧੀਜੀਵੀ ਵਰਗ ਆ ਜਾਂ ਜਿਹੜੇ ਸੁਚੇਤ ਵਰਗ ਆ, ਉਹ ਸੋਚਦਾ ਹੈ ਕਿ ਇਲੈਕਸ਼ਨ ਕਮਿਸ਼ਨ ਨੂੰ ਇਹਦੇ ਬਾਰੇ ਕੋਈ ਮਾਪਦੰਡ ਨਿਰਧਾਰਤ ਕਰਨਾ ਚਾਹੀਦਾ। ਉਹ ਅੱਜ ਵੇਖੋ ਇਹ ਜਿਹੜਾ ਸੱਟਾ ਬਾਜ਼ਾਰ ਆ, ਜਾਂ ਆਪਾਂ ਜਿਹਨੂੰ ਕਹਿ ਲੈਂਦੇ ਆ ਇਹ ਸ਼ੇਅਰ ਮਾਰਕੀਟ ਆ, ਅੱਜ ਜਿਹੜੇ ਆ ਅਡਾਨੀ ਗਰੁੱਪ ਦੇ ਸ਼ੇਅਰ ਮਾਰਕੀਟ 'ਚ ਬਹੁਤ ਹਾਈ ਰੇਟ ਚਲਾ ਗਿਆ, ਦੋ ਦਿਨ ਮਾਰਕੀਟ ਬੰਦ ਰਹੀ ਆ। ਉਹਦੇ ਵਿੱਚ ਜਦੋਂ ਇਹ ਐਨ ਡੀ ਏ ਵਿਖਾਈ ਜਾ ਰਹੀ ਆ, ਉਹ ਇਸ ਤਰ੍ਹਾਂ ਪਾਰਟੀਆਂ ਵਿਖਾਈਆਂ ਜਾ ਰਹੀਆਂ ਨੇ, ਇੱਕ ਇਸ ਤਰ੍ਹਾਂ ਦਾ ਸੰਦੇਸ਼ ਦਿੱਤਾ ਜਾ ਰਿਹਾ। ਕਈ ਵਾਰੀ ਇਹਦੇ ਪਿੱਛੇ ਇੰਜ ਦਾ ਸ਼ੇਅਰ ਮਾਰਕੀਟ ਜਾਂ ਸੱਟਾ ਬਾਜ਼ਾਰ ਦਾ ਇੰਟਰਸਟ ਵੀ ਹੁੰਦਾ ਕਿ ਤਾਂ ਕਿ ਆਪਣੀ ਇਨਕਮ ਆਪਣੇ ਸੋਰਸ ਵਧਾਏ ਜਾਣ ਜਾਂ ਸ਼ੇਅਰਾਂ ਦੀ ਵਿਕਰੀ ਕਿਵੇਂ ਕਰਵਾਈ ਜਾਵੇ। ਇਸ ਕਰਕੇ ਲੋਕ ਜਿਹੜਾ ਸੁਚੇਤ ਵਰਗ ਆ, ਬੁੱਧੀਜੀਵੀ ਵਰਗ ਆ, ਚੇਤਨ ਵਰਗ ਆ, ਉਹ ਕਿਤੇ ਨਾ ਕਿਤੇ ਇਹਨਾਂ ਤੇ ਓਪੀਨੀਅਨ ਪੋਲ ਤੇ ਓਪੀਨੀਅਨ ਪੋਲ ਤੇ ਵੀ ਕਈ ਵਾਰੀ ਇਹ ਸੋਚਦੇ ਲੋਕ ਕਿ ਇਹ ਜਿਹੜਾ ਕਿ ਵਿਸ਼ੇਸ਼ ਪਾਰਟੀ ਨੂੰ ਫਾਇਦਾ ਪਹੁੰਚਾਉਣ ਲਈ ਏਜੰਸੀ ਜਿਹੜੀਆਂ ਨੇ ਇਹ ਕਰਦੀਆਂ ਨੇ, ਤਾਂ ਕਿ ਉਹਨਾਂ ਕੋਲ ਮੋਟੀਆਂ ਰਕਮਾਂ ਲੈ ਲੈਂਦੀਆਂ ਨੇ, ਇੱਕ ਪਾਰਟੀ ਦੇ ਹਿੱਸੇ ਉਹ ਦੱਸ ਦਿੰਦੀਆਂ ਨੇ ਤਾਂ ਕਿ ਵੋਟ ਦਾ ਟ੍ਰੈਂਡ ਜਿਹੜਾ ਉਹ ਚੇਂਜ ਹੋ ਜੇ। ਇਹ ਹੁਣ ਜਿਹੜਾ ਐਗਜ਼ੈਕਟ ਪੋਲ ਦਿੰਦੀਆਂ ਨੇ ਉਹ ਸ਼ੇਅਰ ਮਾਰਕੀਟ ਨੂੰ ਜੇ ਸੱਟਾ ਮਾਰਕੀਟ ਨੂੰ ਕਿਸੇ ਨਾ ਕਿਸੇ ਰੂਪ 'ਚ ਡਾਇਰੈਕਟ ਜਾਂ ਇਨਡਾਇਰੈਕਟ ਉਹ ਫਾਇਦਾ ਪਹੁੰਚ ਰਿਹਾ। ਇਹਦੇ ਨਾਲ ਵੀ ਲੋਕ ਕਈ ਵਾਰੀ ਜਿਹੜੇ ਆ ਸੁਚੇਤ ਵਰਗ ਉਹ ਜੋੜ ਕੇ ਵੇਖਦਾ ਹੈ।
ਜੀ, ਤੇ ਜੇਕਰ ਹੁਣ ਆਪਾਂ bjp ਤੇ akalidal ਦੀ ਗੱਲ ਕਰ ਲਈਏ, bjp ਨੂੰ ਵੀ ਤਿੰਨ ਤਿੰਨ ਸੀਟਾਂ ਦਿਖਾਈਆਂ ਜਾ ਰਹੀਆਂ ਨੇ, ਕਿਤੇ ਦੋ ਤੋਂ ਚਾਰ ਦਿਖਾਈਆਂ ਜਾ ਰਹੀਆਂ ਨੇ। ਪੰਜਾਬ ਦੇ ਅੰਦਰ ਆਪਾਂ ਜਾਣਦੇ ਹਾਂ ਕਿ bjp ਦਾ ਪਿੰਡਾਂ ਵਿੱਚ ਵਿਰੋਧ ਹੋ ਰਿਹਾ ਹੈ, ਇਹਨਾਂ ਦੇ ਉਮੀਦਵਾਰਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਪਿੰਡਾਂ 'ਚ ਸਵਾਲ ਪੁੱਛੇ ਜਾ ਰਹੇ ਨੇ। ਤਾਂ ਫਿਰ ਜਿਹੜੇ ਵਿਰੋਧ ਕਰ ਰਹੇ ਨੇ, ਸਵਾਲ ਪੁੱਛ ਰਹੇ ਨੇ, ਉਹ ਵੋਟਾਂ ਪਾਉਣਗੇ ਕਿ ਤਿੰਨ ਤੋਂ ਚਾਰ ਸੀਟਾਂ ਦੇਣਗੇ?
ਤੁਸੀਂ ਬੜੀ ਪਿਆਰੀ ਗੱਲ ਚੱਠਾ ਸਾਹਿਬ ਕੀਤੀ ਆ। ਤੁਸੀਂ ਆਪਣਾ ਚੈਨਲ ਦਾ ਸੰਚਾਲਕ ਜੀ, ਤੁਸੀਂ ਨਿਊਜ਼ ਰੂਮ ਨਿਊਜ਼ ਰੂਮ 'ਚ ਬੈਠ ਕੇ ਜੇ ਇੰਨੀ ਵੱਡੀ ਗੱਲ ਸੋਚਦੇ ਜੇ, ਤੇ ਅਸੀਂ ਤੇ ਹੈ ਹੀ ਫੀਲਡ ਵਿੱਚ ਜ਼ਮੀਨੀ ਪੱਧਰ ਤੇ ਜ਼ੀਰੋ ਗਰਾਊਂਡ ਤੇ ਜੁੜੇ ਜੁੜੇ ਪਏ ਆ। ਹੁਣ ਜਿਹੜੀ ਆ ਚਾਰ ਸੀਟਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ bjp ਨੂੰ, ਉਹਦੇ ਵਿੱਚ amritsar ਦਿੱਤੀ ਜਾ ਰਹੀ ਆ, ਉਹਦੇ ਵਿੱਚ ਜਲੰਧਰ ਦਿੱਤੀ ਜਾ ਰਹੀ ਆ, ਉਹਦੇ ਵਿੱਚ ਲੁਧਿਆਣਾ ਦਿੱਤੀ ਜਾ ਰਹੀ ਆ, ਉਹਦੇ ਵਿੱਚ ਪਟਿਆਲਾ ਦਿੱਤੀ ਜਾ ਰਹੀ ਆ। ਜੇਕਰ ਉਹਨਾਂ ਦਾ ਏਜੰਸੀਆਂ ਦਾ ਜਾਂ ਐਗਜ਼ੈਕਟ ਪੋਲ ਦੀਆਂ ਜਿਹੜੇ ਚੈਨਲ ਜਾਂ ਜੋ ਵੀ ਆ ਇੱਕ ਸਰਵੇਖਣ, ਉਹਦੇ ਵਿੱਚ ਵੇਖੋ amritsar 'ਚ ਜਿੱਥੇ ਮੈਂ ਬੈਠਾ ਉੱਥੇ ਇੰਜ ਦੀ ਕੋਈ ਪੋਜੀਸ਼ਨ ਹੀ ਨਹੀਂ ਹੈਗੀ। ਉੱਥੇ ਪੰਜਾਬ ਨਾਲੋਂ ਇਸ ਹਲਕੇ 'ਚ ਸਭ ਤੋਂ ਵੱਧ ਜਿਹੜੀ ਆ ਇੱਕ ਜਾਂ ਦੋ ਪਰਸੈਂਟ ਜਿਹੜੀ ਆ ਵੱਧ ਪੋਲਿੰਗ ਹੋਈ ਆ। ਉਹ bjp ਦੇ ਹੱਕ ਜਾਂ ਥੋੜਾ ਹੋਈ ਆ ਕਿ ਜਿੱਥੇ ਇਹਨੂੰ ਬਾਰ-ਬਾਰ ਵਿਰੋਧ ਦਾ ਸਾਹਮਣਾ ਕਰਨਾ ਪਿਆ। ਠੀਕ ਹੈ, ਉਹਦੇ ਵਿੱਚ ਜਾਤੀ ਸੂਚ ਜਾਤੀ ਕੋਈ ਵਰਗੀਕਰਨ ਕਰਕੇ ਕੋਈ ਵੋਟਾਂ ਲਈਆਂ ਜਾਂਦੀਆਂ ਨੇ, ਕੋਈ ਹੋਰ ਵੀ ਜਿਵੇਂ ਕਿ ਕੈਂਡੀਡੇਟ ਦਾਅ ਪੇਚ ਲੜਾਈ ਵਰਤਦੇ ਆ, ਕੋਈ ਲਾਲਚ ਦਿੰਦੇ ਕਈ ਵਾਰੀ, ਉਹਦੇ ਅਨੁਸਾਰ ਤੇ ਚੱਲਦਾ ਹੁੰਦਾ। ਪਰ ਜਿੱਤਣ ਵਾਲੀ ਅਵਸਥਾ ਦੇ ਵਿੱਚ ਇਹ ਕਹਿਣਾ ਇਹ ਕਿਸੇ ਵੀ ਤਰ੍ਹਾਂ ਨਹੀਂ ਗਾ, ਕਿਉਂਕਿ ਇਸ ਵੇਲੇ amritsar ਦੇ ਵਿੱਚ ਜਿਹੜੀ ਰੂਲਿੰਗ ਪਾਰਟੀ ਦਾ ਕੈਂਡੀਡੇਟ ਕੁਲਦੀਪ ਸਿੰਘ ਧਾਲੀਵਾਲ ਤੇ ਗੁਰਜੀਤ ਸਿੰਘ ਔਜਲਾ ਦੇ ਵਿੱਚ ਸਿੱਧਾ ਮੁਕਾਬਲਾ। ਮੈਂ ਅੱਗੇ ਵੀ ਇੱਕ ਦਿਨ ਪਹਿਲਾਂ ਗੱਲ ਕੀਤੀ, ਕੁੰਡੀਆਂ ਸਿੰਘ ਫਸੇ ਪਏ ਆ, ਬਹੁਤ ਘੱਟ ਮਾਰਜਨ ਤੇ ਆ। ਉਹਦੇ ਵਿੱਚ ਅੱਜ ਭਾਵੇਂ ਵਿਖਾਇਆ ਜਾ ਰਿਹਾ ਕੁਲਦੀਪ ਸਿੰਘ ਧਾਲੀਵਾਲ ਦਾ, ਕੋਈ ਨਤੀਜਾ ਤੇ ਕੱਲ੍ਹ ਹੀ ਆਏਗਾ। ਹੁਣ ਮੇਰਾ ਦੱਸਣ ਦਾ ਕਿ ਇਹ ਜਿਹੜਾ ਤੇ ਜਲੰਧਰ ਦੀ ਤੁਸੀਂ ਗੱਲ ਕਰ ਲਓ, ਜਲੰਧਰ ਦੇ ਜਿਵੇਂ ਦੱਸ ਰਹੇ ਆ, ਜੇ ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਜਿੱਤੇ ਹੁੰਦੇ ਚੱਠਾ ਸਾਹਿਬ, ਤੇ ਜਿਹੜਾ ਸਤੀਸ਼ ਅੰਗੁਰਾਲ ਆ ਜਿਹੜਾ ਕਿ ਵਿਧਾਇਕ ਆ, ਉਹ ਆਮ ਆਦਮੀ ਪਾਰਟੀ ਛੱਡ ਕੇ ਜਿਹੜਾ ਭਾਜਪਾ ਵਿੱਚ ਸ਼ਾਮਲ ਹੋਇਆ ਸੀਗਾ, ਤੇ ਚੋਣ ਨਤੀਜਾ ਆਉਣ ਤੋਂ ਪਹਿਲਾਂ ਹੀ ਕੱਲ ਕਿਉਂ ਆਪਣਾ ਅਸਤੀਫਾ ਵਾਪਸ ਲੈ ਰਿਹਾ? ਉਹਨੂੰ ਸਾਰੀ ਸਮਝ ਲੱਗੀ ਕਿ ਜਿਹੜੀ ਆ ਸੁਸ਼ੀਲ ਕੁਮਾਰ ਰਿੰਕੂ ਨਹੀਂ ਜਿੱਤ ਰਿਹਾ, ਇਸ ਕਰਕੇ ਮੇਰਾ ਫਿਊਚਰ ਬਰਬਾਦ ਹੋ ਜਾਏਗਾ, ਜੇ ਦੁਬਾਰਾ ਜਿਮਨੀ ਚੋਣ ਹੋਈ ਤਾਂ ਮੈਂ ਜਿੱਤ ਨਹੀਂ ਪਾਵਾਂਗਾ। ਇਸ ਕਰਕੇ ਅਸਤੀਫਾ ਵਾਪਸ ਲੈਣ ਲਈ ਉਹਨੇ ਸਪੀਕਰ ਨੂੰ ਮੇਲ ਭੇਜਤੀ, ਆਪਣਾ ਵਾਪਸ ਲੈਣ ਲਈ ਰਿਕੁਐਸਟ ਭੇਜਤੀ। ਪਰ ਅੱਜ ਜਿਹੜਾ ਹੁਣ ਤੱਕ ਨਵੀਂ ਖਬਰ ਆ, ਹੁਣ ਆਪਾਂ ਜਦੋਂ ਚੱਲ ਰਿਹਾ ਲਾਈਵ ਚੱਲ ਰਿਹਾ, ਉਸ ਸਮੇਂ ਦਰਮਿਆਨ ਇਹ ਇੱਕ ਤਾਜ਼ਾ ਖਬਰ ਆ ਗਈ ਆ ਕਿ ਕੁਲਤਾਰ ਸਿੰਘ ਸੰਧਵਾਂ ਜਿਹੜੇ ਪੰਜਾਬ ਦੇ ਸਪੀ- ਪੰਜਾਬ ਵਿਧਾਨ ਸਭਾ ਦੇ ਸਪੀਕਰ ਆ, ਉਹਨਾਂ ਨੇ ਉਹਨਾਂ ਦਾ ਅਸਤੀਫਾ ਜਿਹੜਾ ਮਨਜ਼ੂਰ ਕਰ ਲਿਆ। ਮੇਰਾ ਮੇਰਾ ਕਹਿਣ ਦਾ ਸੀਗਾ ਜੇ ਜਿਹੜੀ ਇਹ ਸਰਵੇਖਣ ਆਏ ਆ, ਜੇ ਸੁਸ਼ੀਲ ਕੁਮਾਰ ਰਿੰਕੂ ਜਿੱਤਦਾ ਹੁੰਦਾ ਤੇ ਸਤੀਸ਼ ਅੰਗੁਰਾਲ ਉਹ ਕਿਵੇਂ ਅਸਤੀਫਾ ਵਾਪਸ ਲੈਂਦਾ?
ਹੁਣ ਉਹਨੂੰ ਜਿਮਨੀ ਚੋਣ ਫੇਸ ਕਰਨੀ ਪਏਗੀ। ਭਾਵੇਂ ਉਹਨੇ ਕਿਹਾ ਕਿ ਮੈਂ ਅਦਾਲਤ ਵਿੱਚ ਜਾਵਾਂਗਾ, ਮੇਰਾ ਅਸਤੀਫਾ ਜੇ ਮਨਜ਼ੂਰ ਕੀਤਾ ਤਾਂ ਮਨਜ਼ੂਰ ਹੋ ਗਿਆ ਅੱਜ। ਇਸ ਕਰਕੇ ਉੱਥੇ ਇੱਕ ਨਵੀਆਂ ਸਰਗਰਮੀਆਂ ਸ਼ੁਰੂ ਹੋ ਗਈਆਂ ਨੇ। ਵਿਦਇਨ ਸਿਕਸ ਮੰਥ ਉਹਨੂੰ ਫਿਰ ਲੋਕਾਂ ਦੇ ਵਿੱਚ ਜਾਣਾ ਪਏਗਾ। ਅਗਲੀ ਲੁਧਿਆਣੇ ਦੀ ਗੱਲ ਆ, ਲੁਧਿਆਣਾ ਲੋਕ ਸਭਾ ਸੀਟ, ਉੱਥੇ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਪੰਜਾਬ ਰਹੇ ਆ, ਬੇਅੰਤ ਸਿੰਘ ਦੇ ਪੋਤਰੇ ਨੇ, ਹਾਂਜੀ, ਚਲੋ ਬਾਅਦ ਬਾਅਦ ਨਾਲ ਕਈ ਤਰ੍ਹਾਂ ਜੁੜੇ ਰਹੇ ਆ, ਉਹ ਅੱਜ ਸਾਡਾ ਵਿਸ਼ਾ ਨਹੀਂ ਹੈਗਾ, ਉਹਦੇ ਉੱਤੇ ਚਰਚਾ ਨਹੀਂ ਕਰਾਂਗੇ। ਪਰ ਰਵਨੀਤ ਬਿੱਟੂ ਜਿਵੇਂ ਇੱਕ ਨਾਇਕ ਬਣਨਾ ਚਾਹੁੰਦੇ ਸੀ, ਉੱਥੇ ਜਿਸ ਢੰਗ ਨਾਲ ਆਪਣਾ ਪ੍ਰਧਾਨ ਮੰਤਰੀ ਲੈ ਕੇ ਗ੍ਰਹਿ ਮੰਤਰੀ ਵਿਦੇ ਆਪਣਾ ਗ੍ਰਹਿ ਮੰਤਰੀ ਤੇ ਜਿਹੜੇ ਹੋਰ ਕੇਂਦਰੀ ਮੰਤਰੀ ਨੇ, ਹਾਂਜੀ, ਰੱਖਿਆ ਮੰਤਰੀ ਰਾਜਨਾਥ ਸਿੰਘ ਜਾਂ ਹੋਰ ਜਿਵੇਂ ਆ, ਉਹਨਾਂ ਨੇ ਆਣ ਕੇ ਜਿਵੇਂ ਚੋਣ ਪ੍ਰਚਾਰ ਕੀਤਾ, ਇਹਦੇ ਬਾਵਜੂਦ ਉਹ ਦਾਅ ਤੇ ਲੱਗਿਆ ਪਿਆ। ਉੱਥੇ ਜਿਹੜਾ rajawarring ਵਾਲੀ ਆ, ਉਹ ਪੋਜੀਸ਼ਨ ਕੁਝ ਠੀਕ ਦੱਸੀ ਜਾ ਰਹੀ ਆ, ਇਸ ਕਰਕੇ ਉਹ ਵੀ ਨਹੀਂ ਹੈਗਾ, ਉਹ ਵੀ ਨਜ਼ਰ ਨਹੀਂ ਆ ਰਿਹਾ ਕਿਤੇ। ਤੇ ਰਹੀ ਗੱਲ ਪਟਿਆਲਾ ਤੋਂ, ਜਿਹੜਾ ਪਟਿਆਲਾ ਆ ਉੱਥੇ ਮਹਾਰਾਣੀ ਪ੍ਰਨੀਤ ਕੌਰ ਆ, ਉੱਥੇ ਜਿਸ ਢੰਗ ਨਾਲ ਉਹਨਾਂ ਨੂੰ ਕਿਸਾਨਾਂ ਦੇ ਰੋਹ ਦਾ ਸਾਹਮਣਾ ਕਰਨਾ ਪਿਆ ਵਾਰ-ਵਾਰ, ਤੇ ਉਹ ਜਿਹੜੇ ਆ ਜਿਵੇਂ ਦਲ ਬਦਲ ਕਰਕੇ ਆਏ ਨੇ, ਉਹਦੇ ਵਿੱਚ ਲੋਕਾਂ ਨੇ ਐਉਂ ਦੱਸ ਰਹੇ ਲੋਕ ਕਿ ਲੋਕਾਂ ਨੇ ਉਹਨਾਂ ਨੂੰ ਅਸੈਪਟ ਨਹੀਂ ਕੀਤਾ। ਤੇ ਉੱਥੇ ਜਿਹੜਾ ਚੋਣ ਮੁਕਾਬਲਾ ਜਿਹੜਾ ਉਹ ਬੜਾ ਕਲੀਅਰ ਆ, ਡਾਕਟਰ ਧਰਮਵੀਰ ਗਾਂਧੀ ਤੇ ਡਾਕਟਰ ਬਲਬੀਰ ਸਿੰਘ ਦੇ ਦਰਮਿਆਨ ਸਾਹਮਣੇ ਉੱਭਰ ਕੇ ਆ ਚੁੱਕਾ। ਜੇ ਤਾਂ ਦੋਵਾਂ ਚੋਂ ਜਿਹਦੀ ਮਰਜ਼ੀ ਹੋਵੇ। ਤੇ ਇੰਝ ਹੀ ਜਿਹੜਾ ਉੱਥੇ ਲੁਧਿਆਣੇ 'ਚ ਆ, ਉੱਥੇ ਵੀ Congress ਦਾ ਤੇ ਭਾਵੇਂ ਆਪਣਾ ਇਹ ਬਿੱਟੂ ਦਾ ਹੋ ਸਕਦਾ, ਹਾਂਜੀ, ਜਾਂ ਰਕੇਸ਼ ਪੱਪੀ ਜਿਹੜੇ ਆ, ਰਕੇਸ਼ ਪ੍ਰਾਸ਼ਰ ਨੇ, ਉਹਨਾਂ ਆਪ ਨਹੀਂ ਹੋ ਸਕਦਾ। ਪਰ ਜਿਹੜੀਆਂ ਚਾਰ ਸੀਟਾਂ ਸਰਵੇਖਣ ਦੇ ਵਿੱਚ ਦਿੱਤੀਆਂ ਜਾ ਰਹੀਆਂ ਭਾਜਪਾ ਨੂੰ, ਪਰ ਮੇਰੀ ਨਜ਼ਰ 'ਚ ਜ਼ਮੀਨੀ ਹਕੀਕਤਾਂ ਨੂੰ ਜੇ ਮੁੱਖ ਰੱਖੀਏ ਤਾਂ ਕਿਤੇ ਵੀ ਉਹਨਾਂ ਦਾ ਖਾਤਾ ਖੁੱਲਦਾ ਨਜ਼ਰ ਨਹੀਂ ਆ ਰਿਹਾ।
ਸ਼੍ਰੋਮਣੀ akalidal ਦਾ ਵੀ ਜ਼ਿਕਰ ਕਰ ਦਿਓ, ਉਹਨਾਂ ਨੂੰ ਵੀ ਬਹੁਤ ਸਾਰੇ ਸਰਵੇ ਵਿੱਚ ਦਿੱਤੀ ਜਾ ਰਹੀ ਹੈ। ਇੱਕ ਦੋ ਸਰਵਿਆਂ ਨੇ ਨਹੀਂ ਵੀ ਦਿੱਤੀ, ਕੋਈ ਵੀ ਸੀਟ ਨਹੀਂ ਦਿੱਤੀ, ਤੇ ਕਈਆਂ ਨੇ ਦਿੱਤੀ ਹੈ ਤਿੰਨ ਸੀਟਾਂ, ਕਈਆਂ ਨੇ ਚਾਰ, ਕਈਆਂ ਨੇ ਦੋ ਦੋ ਤਿੰਨ। ਕਿਵੇਂ ਦੇਖਦੇ ਹੋ ਇੰਨੀਆਂ ਸੀਟਾਂ ਤੁਸੀਂ akalidal ਲਿਜਾਂਦਾ ਨਜ਼ਰ ਆ ਰਿਹਾ? ਜਿਵੇਂ ਆਪਾਂ ਹੋਰ ਸੀਟਾਂ ਦੀ ਗੱਲ ਕਰੀਏ, ਬਠਿੰਡਾ, ਅਨੰਦਪੁਰ ਸਾਹਿਬ, ਪਟਿਆਲਾ ਜਿਹੜੀਆਂ ਨੇ, ਇਹਨਾਂ ਤੋਂ ਕੋਈ ਚਾਂਸ ਨਜ਼ਰ ਆ ਰਹੇ ਨੇ?
ਦੇਖੋ ਜੀ ਚੱਠਾ ਸਾਹਿਬ, ਬੜਾ ਵਧੀਆ ਤੁਸੀਂ ਸਵਾਲ ਆ, ਕਿਉਂਕਿ ਪੰਜਾਬ ਦੀ ਉਹ ਖੇਤਰੀ ਪਾਰਟੀ ਆ, ਅੱਜ ਕੱਲ੍ਹ ਭਾਵੇਂ ਪੰਥਕ ਏਜੰਡਾ ਆਪਣੇ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਕਿਉਂਕਿ ਦੋ ਹਜ਼ਾਰ ਪੰਦਰਾਂ ਤੋਂ ਇੱਕ ਜੂਨ ਤੋਂ ਜਦੋਂ ਇਹ ਗੁਰੂ ਮਹਾਰਾਜ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਗਾਇਬ ਹੋਏ ਨੇ ਬੁਰਜ ਜਵਾਹਰ ਸਿੰਘ ਵਾਲਾ ਤੋਂ, ਉਸ ਤੋਂ ਬਾਅਦ ਇਹਨਾਂ ਦੀ ਬੜੀ ਹਾਲਤ ਪਤਲੀ ਪਈ ਆ। ਬੇਅਦਬੀ ਕਾਂਡ ਦਾ ਜਿਹੜਾ ਚੱਲਿਆ, ਇੱਕ ਸਿਲਸਿਲਾ ਚੱਲਿਆ, ਕੋਟਕਪੂਰਾ ਗੋਲੀ ਕਾਂਡ ਹੋਇਆ, ਬਾਈਬਲ ਕਾਂਡ ਗੋਲੀ ਕਾਂਡ ਹੋਇਆ। ਮੇਰਾ ਦੱਸਣ ਦਾ ਜੇਕਰ ਉਦੋਂ ਤੋਂ ਲੈ ਕੇ ਹੁਣ ਤੱਕ ਝਾਤ ਮਾਰੀ ਜਾਈਏ, ਇਹ ਪੂਰਾ ਵਾਦ ਵਾਦ ਚ ਅੱਜ ਵੀ ਹੈਗਾ।
ਤੇ ਕੋਈ ਵੀ ਇਸ ਤਰ੍ਹਾਂ ਦੀ ਪੋਜੀਸ਼ਨ ਨਜ਼ਰ ਨਹੀਂ ਆ ਰਹੀ ਕਿ ਲੈ ਵੀ ਚਾਰ ਸੀਟਾਂ ਜੇਕਰ akalidal ਚਾਰ ਲੈ ਜਾਂਦਾ ਨਾ, ਤੇ ਫਿਰ ਸਮਝ ਲਓ ਜੇ ਭਾਜਪਾ ਵੀ ਚਾਰ ਲੈ ਜਾਂਦੀ ਹੈ ਤੇ akalidal ਵੀ ਚਾਰ ਲੈਂਦਾ, ਫਿਰ ਜਿਹੜੀਆਂ ਬਾਕੀ ਪੋਲੀਟੀਕਲ ਪਾਰਟੀਆਂ ਨੇ, ਭਾਵੇਂ ਆਮ ਆਦਮੀ ਪਾਰਟੀ ਹੈ ਭਾਵੇਂ congress ਪਾਰਟੀ ਹੈ, ਉਹ ਜਿਹੜੀਆਂ ਪੰਜਾਬ ਦੀਆਂ ਯੂਨਿਟ ਨੇ, ਇਕਾਈਆਂ ਨੇ, ਉਹਨਾਂ ਨੂੰ ਆਪਣਾ ਬੋਰੀ ਬਿਸਤਰਾ ਗੋਲ ਕਰਕੇ ਵਿਦੇਸ਼ਾਂ 'ਚ ਜਾ ਕੇ ਡੇਰੇ ਲਾ ਲੈਣੇ ਚਾਹੀਦਾ ਤੇ ਉੱਥੇ ਸਿਆਸਤ ਕਰਨੀ ਚਾਹੀਦੀ। ਜੇਕਰ akalidal ਦੀ ਇੱਕ ਸੀਟ ਜਿਹੜੀ ਆ, ਜਿਹੜੀ ਹਾਂ ਉਹਨਾਂ ਦਾ ਇਹ ਆ ਕਿ ਇਹ ਜਿਹੜੀਆਂ ਚਾਰ ਸੀਟਾਂ ਬਾਰੇ ਕਿਹਾ ਜਾਂਦਾ, ਉੱਥੇ ਵੋਟ ਬੈਂਕ ਤੇ ਜ਼ਰੂਰ ਵੱਧ ਸਕਦਾ, ਵੋਟ ਬੈਂਕ ਦਾ ਪਰ ਫੀਸਦੀ ਜਿਹੜੀ ਆ ਉਹ ਵੱਧ ਸਕਦੀ ਆ, ਪਰ ਇਹ ਚਾਰ ਸੀਟਾਂ ਇਹਨਾਂ ਦੇ ਖੇਮੇ 'ਚ ਆ ਜਾਣਗੀਆਂ, ਇਹ ਜਿੱਤ ਕੇ ਬਹਿ ਜਾਣਗੇ, ਅਜਿਹੇ ਕੋਈ ਹਾਲਾਤ ਨਹੀਂ ਗੇ। ਉਂਝ ਜਿਹੜਾ ਫਿਰੋਜ਼ਪੁਰ ਤੇ ਬਠਿੰਡਾ, ਇਹਨਾਂ ਦਾ ਇੱਕ ਚੰਗਾ ਇੱਕ ਮੁਕਾਬਲੇ 'ਚ ਆ, ਬਠਿੰਡਾ ਜੇਤੂ ਵੀ ਨਿਕਲ ਸਕਦੀ। ਬਠਿੰਡਾ ਜਿੱਥੇ ਭਾਜਪਾ ਨੂੰ ਕੋਈ ਮਿਲਦੀ ਨਜ਼ਰ ਨਹੀਂ ਆਉਂਦੀ, ਉੱਥੇ ਬਠਿੰਡਾ ਸੀਟ akalidal ਖੜ ਸਕਦਾ, ਸੰਭਾਵਨਾ ਬਣੇ। ਜਿਹੜੀ ਫਿਰੋਜ਼ਪੁਰ ਆ, ਫਿਰੋਜ਼ਪੁਰ ਆ ਉੱਥੇ ਵੀ ਇਹ ਚੰਗੀ ਲੜਾਈ ਆ, ਨਰਦੇਵ ਸਿੰਘ ਨੋਨੀ ਮਾਨ ਆ, ਚੰਗੀ ਲੜਾਈ ਦੇ ਰਿਹਾ ਮੇਰੇ ਕਹਿਣ ਦਾ ਮੁਕਾਬਲੇ 'ਚ ਆ। ਪਰ ਜੇ ਤੂੰ ਅਨੰਦਪੁਰ ਸਾਹਿਬ ਆਖੋ, ਉੱਥੇ ਬਲਵਿੰਦਰ ਸਿੰਘ ਕੰਗ ਹੈ ਆਪ ਦਾ, ਉਹ ਐਲੇ ਬੜੀ ਜੇਤੂ ਵੱਧ ਰਿਹਾ ਦਿਸ਼ਾ ਨਜ਼ਰ ਆਇਆ, ਜਿਹੜੀ ਇੱਕ ਦੀ ਪੋਲਿੰਗ ਤੋਂ ਬਾਅਦ ਜੋ ਕੋਈ ਮੁੱਢਲੇ ਸਰਵੇ ਆਏ ਨੇ, ਇਸ ਕਰਕੇ ਉੱਥੇ ਵੀ ਨਹੀਂ ਇਹ ਜਿਹੜਾ akalidal ਜੇ ਜਿਵੇਂ ਉਹਨਾਂ ਨੇ akalidal ਨੇ ਸਾਰੀ ਆਪਣੀ ਤਾਕਤ ਝੋਂਕ ਕੇ ਜੋ ਵੋਟ ਖਿੱਚਣ ਦੇ ਆਪਣੇ ਨਾਲ ਦਾਅ ਪੇਚ ਹੁੰਦੇ ਆ, ਬਠਿੰਡੇ 'ਚ ਪੂਰੇ ਵਰਤੇ ਉਹਨਾਂ ਨੇ, ਕਿਸ ਤਰ੍ਹਾਂ ਦਾ ਵੀ ਵੋਟਰਾਂ ਨੂੰ ਆਪਣੇ ਵੱਲ ਆਕਰਸ਼ਿਤ ਕਰ ਸਕਦੇ ਸੀਗੇ, ਉੱਥੇ ਉਹਨਾਂ ਦਾ ਖਾਤਾ ਖੁੱਲ੍ਹਦਾ ਜ਼ਰੂਰ ਨਜ਼ਰ ਆ ਰਿਹਾ। ਪਰ ਜਿਹੜਾ ਚਾਰ ਦਾ ਅੰਕੜਾ ਉਹ ਦੋ ਹਜ਼ਾਰ ਅਗਲੀ ਦੇ ਉਨੱਤੀ 'ਚ ਨੇ, ਉਦੋਂ ਤੋਂ ਆ ਜਾਣ ਮੈਂ ਕਹਿ ਨਹੀਂ ਸਕਦਾ, ਪਰ ਹੁਣ ਉਹਨਾਂ ਦੀ ਕੋਈ ਅਵਸਥਾ ਨਹੀਂ।
ਬਿਲਕੁਲ, ਤੇ ਆਪਾਂ ਜਿਹੜੀਆਂ ਚਾਰ ਮੁੱਖ ਪਾਰਟੀਆਂ ਦਰਸਾਈਆਂ ਗਈਆਂ ਸੀ ਸਾਰੇ ਸਰਵਿਆਂ ਦੇ ਵਿੱਚ, ਐਗਜ਼ਿਟ ਪੋਲ ਦੇ ਵਿੱਚ, ਉਹਦੇ ਤੇ ਚਰਚਾ ਕਰ ਚੁੱਕੇ ਹਾਂ। ਤੇ ਪੰਜਵੀਂ ਆਪਸ਼ਨ ਵੀ ਉਹਨਾਂ ਨੇ ਦਿੱਤੀ ਸੀਗੀ ਅਦਰ ਪਾਰਟੀਆਂ, ਜਿਹਦੇ ਵਿੱਚ ਸਿਮਰਨਜੀਤ ਮਾਨ ਦੀ ਆ ਜਾਂਦੀ ਹੈ, ਬਸਪਾ ਆ ਜਾਂਦੀ ਹੈ, ਆਜ਼ਾਦ ਉਮੀਦਵਾਰ ਆ ਜਾਂਦੇ ਨੇ। ਉਹਨਾਂ ਦੇ ਵਿੱਚੋਂ ਕਿਸੇ ਕਿਸੇ ਨੇ ਦਿੱਤੀ ਹੈ ਜੀ ਇੱਕ ਸੀਟ, ਕਿਸੇ ਨੇ ਦੋ ਦਿੱਤੀ ਹੈ, ਉਹ ਵੀ ਇੱਕ ਦੋ ਜਣਿਆਂ ਨੇ, ਬਾਕੀ ਕਿਸੇ ਨੇ ਕੋਈ ਸੀਟ ਨਹੀਂ ਦਿੱਤੀ ਅਦਰ ਪਾਰਟੀਆਂ ਨੂੰ। ਤੇ ਜਿਹੜੀ ਇੱਕ ਦੋ ਜਾਂਦੀ ਨਜ਼ਰ ਆ ਰਹੀ ਹੈ, ਇਹ ਕਿਹਨੂੰ ਦੇਖਦੇ ਹੋ, ਕਿਹੜਾ ਵੱਡਾ ਚਿਹਰਾ ਐਸਾ ਹੈ ਅਦਰ ਪਾਰਟੀਆਂ ਦੇ ਵਿੱਚ ਕਿ ਜਿਹੜਾ ਲੈ ਜਾਊਗਾ ਮੇਨ ਸਟ੍ਰੀਮ ਪਾਰਟੀਆਂ ਤੋਂ ਬਿਨਾਂ?
ਦੇਖੋ ਜੀ, ਜਿਹੜੀਆਂ ਅਦਰ ਤਿੰਨ ਦੇ ਰਹੇ ਆ, ਕੋਈ ਚਾਰ ਦੇ ਰਹੇ, ਕੋਈ ਆਜ਼ਾਦ ਨੂੰ ਦੋ ਦੇ ਰਹੇ ਨੇ, ਹਾਂਜੀ, ਉਹਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਦੀ ਗੱਲ ਕੀਤੀ ਜਾਂਦੀ ਆ, ਹਾਂਜੀ, ਇੱਕ ਅੰਮ੍ਰਿਤਪਾਲ ਸਿੰਘ ਦੀ ਕੀਤੀ ਜਾਂਦੀ ਹੈ ਜਿਹੜੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ। ਪਰ ਪਹਿਲੋਂ ਇਹਨੂੰ ਲੱਗਦਾ ਸੀਗਾ ਕਿ ਜਿਹੜੀ ਹਵਾ ਦਾ ਰੁਖ ਆ ਉਹ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਆ, ਪਰ VOTING ਤੋਂ ਬਾਅਦ ਜਿਵੇਂ ਕੱਲ ਚਰਚਾ ਰਹੀ ਸਿਆਸੀ ਬਾਜ਼ਾਰ ਦੇ ਵਿੱਚ, ਉਹ ਵੀ ਅੰਮ੍ਰਿਤਪਾਲ ਦੀ ਸੀਟ ਅੜੀ ਜਾ ਜਾਪਦੀ ਆ, ਕਿਉਂਕਿ ਉੱਥੇ ਵਿਰਸੇ ਵਲਟੋਹਾ, ਵਿਰਸਾ ਸਿੰਘ ਵਲਟੋਹਾ ਜਿਹੜੇ akalidal ਦੇ ਬੁਲਾਰੇ ਵੀ ਆ, ਕੈਂਡੀਡੇਟ ਵੀ ਆ, ਉਹ ਵੀ ਚੰਗੀ ਮੈਦਾਨ 'ਚ ਨੇ, ਤੇ ਕੁਲਬੀਰ ਸਿੰਘ ਜੀਰਾ। ਹਾਂਜੀ, ਮੈਨੂੰ ਐਉਂ ਲੱਗਦਾ ਕਈ ਵਾਰੀ ਝੋਲਾ ਪੈਂਦਾ ਜਾਂ ਐਉਂ ਲੱਗ ਰਿਹਾ ਜੋ ਕਿ congress ਦੇ ਵੀ ਪੱਖ ਵਿੱਚ ਸੀਟ ਜਾ ਸਕਦੀ ਹੈ। ਜੇ ਅੰਮ੍ਰਿਤਪਾਲ ਨਹੀਂ ਖੜਦਾ ਤੇ congress ਦੇ ਹੱਕ ਜਾ ਸਕਦੀ ਆ, ਪਰ ਅਜੇ ਵੀ ਉੱਥੇ ਆ ਸੱਤਾ ਬਣੀ ਪਈ ਆ। ਆਪਾਂ ਇਹ ਨਹੀਂ ਕਹਿ ਸਕਦੇ ਕਿ ਜਿਹੜੇ ਇਹ ਸਰਵੇ ਦੇ ਵਿੱਚ ਦੋ ਅਧਰ ਆਈਆਂ ਨੇ, ਸਰਬਜੀਤ ਸਿੰਘ ਖਾਲਸਾ ਜਾਂ ਇਹਨਾਂ ਦਾ ਇਹ ਨਹੀਂ। ਹੁਣ ਜਿੱਥੋਂ ਤੱਕ ਸਿਮਰਨਜੀਤ ਸਿੰਘ ਮਾਨ ਦਾ ਤੁਸੀਂ ਜ਼ਿਕਰ ਕੀਤਾ ਸੰਗਰੂਰ ਦਾ, ਇਹ 'ਚ ਕੋਈ ਸ਼ੱਕ ਨਹੀਂ ਗਾ। ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ ਆ, ਉਹ ਵੀ ਕਹਿੰਦੇ ਆ ਕਿ ਸੰਗਰੂਰ ਸਾਡੀ ਆਮ ਆਦਮੀ ਪਾਰਟੀ ਰਾਜਧਾਨੀ ਆ। ਹਾਲਾਂਕਿ ਪਿਛਲੀ ਜਿਹੜੀ ਜਿਮਨੀ ਚੋਣ 'ਚ ਆ ਉਹ ਬਹੁਤ ਬੁਰੀ ਤਰ੍ਹਾਂ ਉਹਨਾਂ ਨੇ ਪਛੜ ਗਏ ਸੀਗੇ ਤੇ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਬਣੇ ਸੀਗੇ। ਹੁਣ ਵੀ ਉੱਥੇ ਇੰਜ ਦੀ ਫਾਈਟ ਬਣੀ ਪਈ ਆ, ਲੜਾਈ ਬਣੀ ਪਈ ਆ। ਕੁਝ ਜਿਹੜੇ ਹਲਕੇ ਹੁੰਦੇ, ਕੁਝ ਏਰੀਆ ਖੇਤਰ ਹੁੰਦੇ ਆ, ਖੇਮਾ ਹੁੰਦਾ, ਉੱਥੇ ਸਿਮਰਨਜੀਤ ਸਿੰਘ ਮਾਨ ਦੀ ਚੰਗੀ ਪੋਜੀਸ਼ਨ ਆ। ਉੱਥੇ ਸੁਖਪਾਲ ਸਿੰਘ ਖਹਿਰਾ ਜਿਹੜਾ ਭੁਲੱਥ ਤੋਂ ਉੱਥੇ ਭੇਜੇ ਗਏ ਆ, ਉਹਨਾਂ ਦਾ ਵੀ ਵਕਾਰ ਦਾ ਸਵਾਲ ਆ, ਉਹ ਵੀ ਉੱਥੇ ਡਟੇ ਪਏ ਨੇ। ਤੇ ਫਿਰ ਮੀਤ ਹੇਰ ਗੁਰਮੀਤ ਸਿੰਘ ਜਿਹੜੇ ਹੈਗੇ ਆ ਇਹ ਮੰਤਰੀ ਨੇ, ਉਹਦੇ ਵਿੱਚ ਇਉਂ ਲੱਗ ਰਿਹਾ ਇਸ ਵੇਲੇ ਕਿ ਪਹਿਲੋਂ ਸਿਮਰਨਜੀਤ ਸਿੰਘ ਮਾਨ ਦਾ ਵੀ ਪੂਰਾ ਜ਼ਿਕਰ ਸੀਗਾ, ਹੁਣ ਜਿਹੜੀਆਂ ਤਾਜ਼ਾ ਪ੍ਰਸਥਿਤੀਆਂ ਨੇ, ਹਾਲਾਤ ਨੇ ਰਾਜਸੀ, ਉਹਦੇ ਅਨੁਸਾਰ ਸੁਖਪਾਲ ਖਹਿਰਾ ਤੇ ਗੁਰਮੀਤ ਹੇਰ ਇਹਨਾਂ ਦਰਮਿਆਨ ਸਿੱਧੀ ਟੱਕਰ ਆ, ਤੇ ਉਹਦੇ ਵਿੱਚੋਂ ਵੀ ਜਿਹੜਾ ਮੀਤ ਹੇਰ ਆ ਉਹਨੂੰ ਕੋਈ ਐਜ ਮਿਲਦਾ ਨਜ਼ਰ ਆ ਰਿਹਾ, ਉਹ ਥੋੜਾ ਜਿਹਾ ਅਗਾਂਹ ਵੱਧਦਾ ਨਜ਼ਰ ਆ ਰਿਹਾ ਜੇਤੂ ਦਿਸ਼ਾ ਵੱਲ, ਕਿਉਂਕਿ ਮੁੱਖ ਮੰਤਰੀ ਪੰਜਾਬ ਦਾ ਭਗਵੰਤ ਸਿੰਘ ਮਾਨ ਦਾ ਆਪਣਾ ਹਲਕਾ ਆ, ਗੁਰਮੀਤ ਹੇਰ ਇੱਕ ਯੂਥ ਨੇ, ਉਹ ਆਪ ਵੀ ਮੰਤਰੀ ਨੇ, ਹਰਪਾਲ ਸਿੰਘ ਚੀਮਾ ਵੀ ਉੱਥੋਂ ਦੇ ਨੇ। ਤਿੰਨਾਂ ਦਾ ਇੱਕ ਸੁਮੇਲ ਹੋਣ ਕਰਕੇ ਕਿ ਭਾਵੇਂ ਵਿਧਾਇਕ ਬਾਕੀ ਵੀ ਇਸੇ ਪਾਰਟੀ ਦੇ ਨੇ, ਪਰ ਉੱਥੇ ਮੰਤਰੀਆਂ ਦਾ ਵੀ ਇੱਕ ਸੁਮੇਲ ਹੋਣ ਕਰਕੇ ਮੁੱਖ ਮੰਤਰੀ ਦਾ ਮੀਤ ਹੇਰ ਨੂੰ ਕਿਤੇ ਨਾ ਕਿਤੇ ਰਾਜਸੀ ਲਾਹਾ ਨਜ਼ਰ ਮਿਲਦਾ ਨਜ਼ਰ ਆਉਂਦਾ। ਇਸ ਕਰਕੇ ਜਿਹੜੀਆਂ ਅਦਰ ਵਾਲੀਆਂ ਗੱਲ ਆ ਉਹਦੇ ਵਿੱਚ ਪੰਜਾਬ 'ਚ ਅਦਰ ਦਾ ਖਾਤਾ ਕਿਤੇ ਖੁੱਲਦਾ ਨਜ਼ਰ ਨਹੀਂ ਆਉਂਦਾ। ਜੇ ਖੁੱਲਿਆ ਜੇ ਖੁੱਲਿਆ, ਚੋਣ ਨਤੀਜੇ ਸੰਭਾਵਨਾ ਹੁੰਦੀਆਂ ਨੇ, ਆਪਾਂ ਜਿਹੜਾ ਕਰ ਰਹੇ ਹਾਂ, ਜੇ ਖੁੱਲਿਆ ਉਹ ਸਿਰਫ ਖਡੂਰ ਸਾਹਿਬ ਖੁੱਲ ਸਕਦਾ, ਹੋਰ ਕਿਤੇ ਇਹਨਾਂ ਦਾ ਖਾਤਾ ਨਹੀਂ ਖੁੱਲ ਸਕਦਾ।
ਹੂੰ
ਚੱਠਾ ਸਾਹਿਬ, ਤਾਜ਼ਾ ਜਿਹੜੀ ਆ ਅਦਰ ਬਾਰੇ ਆ ਇੱਕ ਜੋ ਸਮੀਕਰਨ ਬਦਲਿਆ, ਉਹਦੀ ਮੇਰੀ ਨਜ਼ਰਾਂ 'ਚ ਜਿਹੜੀ ਪਾਰਖ ਵੱਖ ਵੇਖਦੀ ਆ ਜਾਂ ਤਜਰਬਾ ਵੇਖਦਾ, ਉਹਦੇ ਅਨੁਸਾਰ ਇਹ ਨਿਰਪੱਖ ਰਹੇ ਆ।
ਬਿਲਕੁਲ ਸਰ, ਤੁਸੀਂ ਚਾਰ ਮੁੱਖ ਪਾਰਟੀਆਂ ਬਾਰੇ ਜਾਂ ਅਦਰ ਪਾਰਟੀਆਂ ਬਾਰੇ ਜੋ ਵੀ ਚੱਲ ਰਿਹਾ ਹੈ ਐਗਜ਼ਿਟ ਪੋਲ ਸਰਵੇ ਦਾ, ਜਿਹਦੇ ਉੱਤੇ ਪੜਚੋਲ ਵੀ ਚੱਲ ਰਹੀ ਹੈ, ਬਹੁਤ ਸਾਰੇ ਚੈਨਲ ਡਿਸਕਸ਼ਨ ਵੀ ਕਰ ਰਹੇ ਨੇ, ਉਸ ਦੇ ਮੁਤਲਕ ਜੋ ਵੀ ਜਾਣਕਾਰੀ ਸੀ ਤੁਹਾਡੇ ਤੱਕ ਜਾਂ ਜ਼ਮੀਨੀ ਹਾਲਾਤ ਕੀ ਨੇ ਉਹਦੇ ਮੁਤਲਕ ਤੁਸੀਂ ਤਮਾਮ ਜਾਣਕਾਰੀ ਦਰਸ਼ਕਾਂ ਦੀ ਰੂਬਰੂ ਕੀਤੀ। ਫਿਲਹਾਲ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਜੀ ਦਰਸ਼ਕਾਂ ਦਾ, ਦਰਸ਼ਕਾਂ ਦਾ ਇਸ ਕਰਕੇ ਸ਼ੁਕਰੀਆ ਕਿ ਅਜੇ ਕੁਝ ਘੰਟੇ ਚੋਣ ਨਤੀਜੇ ਚ ਆਉਣ ਚ ਬਾਕੀ ਆ, ਬਾਕੀ ਮੋਹਰ ਤੇ ਕੱਲ੍ਹ ਲੱਗੇਗੀ, ਪਰ ਅਸੀਂ ਜੋ ਵੇਖਦੇ ਜ਼ਮੀਨੀ ਹਕੀਕਤਾਂ ਅਨੁਸਾਰ ਉਹਦਾ ਪ੍ਰਗਟਾਵਾ ਹੁੰਦਾ, ਸੰਭਾਵਨਾਵਾਂ ਹੁੰਦੀਆਂ ਨੇ। ਚੋਣ ਨਤੀਜੇ ਦੇ ਚੋਣ ਨਤੀਜੇ ਹੁੰਦੇ ਆ, ਉਹ ਈਵੀਐਮ ਮਸ਼ੀਨਾਂ ਹੀ ਬੋਲਣਗੀਆਂ, ਪਰ ਜੋ ਸਾਡੀ ਧਾਰਨਾ ਸੀ, ਜੋ ਵਿਚਾਰ ਆ, ਜੋ ਹੀ ਪੰਜਾਬ ਚੋਂ ਇਕੱਠੇ ਕੀਤੇ ਆ, ਉਹ ਤੁਹਾਡੇ ਨਾਲ ਸਾਂਝ ਪਾਈ ਆ। ਉਮੀਦ ਹੈ ਕਿ ਤੁਹਾਨੂੰ ਪ੍ਰਵਾਨ ਪ੍ਰਵਾਨ ਕੀਤੇ ਹੋਣਗੇ ਤੁਸੀਂ। ਬਹੁਤ ਬਹੁਤ ਸਾਰਾ ਸ਼ੁਕਰੀਆ ਜੀ ਸਾਰਿਆਂ ਦਾ।
ਬਿਲਕੁਲ, ਤਾਂ ਸਾਡੇ ਨਾਲ ਸਨ ਸੀਨੀਅਰ ਪੱਤਰਕਾਰ ਐਸ ਪੁਰਸ਼ੋਤਮ ਜੀ, ਜਿਨ੍ਹਾਂ ਨੇ ਇਹ ਪੂਰੀ ਸਥਿਤੀ ਕਲੀਅਰ ਕੀਤੀ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।